ਕੀ ਹੈ, ਕੀ ਹੋ ਗਿਆ ਨਿਮਰਤ, ਕੀ ਕਹਿੰਦੀ ਆ?
ਕੁਛ ਨਹੀਂ, ਮੈਂ ਕਿਹਾ ਮੇਰਾ ਜੀ ਨਹੀਂ ਲੱਗੂ ਤੇਰੇ ਬਿਨਾਂ।
ਹਾਂ।
ਬੋਲੀ ਇਹਨਾਂ ਨੂੰ ਗਰਮੀ ਚ ਚੜਾ ਕੇ ਮੁੜਿਆ ਆਇਆ ਟ੍ਰੇਨ।
ਹਾਂ, ਕਿਉਂਕਿ ਨਿਮਰਤ ਨੂੰ ਨਾ ਅਸਲ ਵਿੱਚ ਇਹ ਗੱਲ ਹੈ, ਨਿਮਰਤ ਨੂੰ ਇਹ ਹੈਗਾ ਵੀ ਅਸੀਂ ਜਾਵਾਂਗੇ, ਜਿਹੜੀ ਗੱਡੀ ਆ ਉਹ ਨੋਰਮਲ 'ਚ ਅਸੀਂ ਟਿਕਟ ਕਰਵਾਈ ਹੋਈ ਆ, ਇਸ ਕਰਕੇ ਨਿਮਰਤ ਨਹੀਂ ਜਾਣਾ ਚਾਹੁੰਦਾ। ਨਿਮਰਤ ਨੂੰ ਲੱਗਦਾ ਕਿ ਗਰਮੀ ਲੱਗੂ, ਹਨਾ?
ਮੈਨੂੰ ਵੀ ਇਹ ਲੱਗਦਾ, ਪਰ ਮੈਂ ਜਾਊਂ।
ਉਪਿੰਦਰ ਨੂੰ ਵੀ ਇਹੀ ਲੱਗਦਾ। ਤੂੰ ਵੀ ਨਾ ਜਾ ਜੇ ਨਹੀਂ ਜਾਣਾ।
ਨਹੀਂ, ਪਰ ਮੈਨੂੰ ਤੂੰ ਹੀ ਤਾਂ ਪਿਆਰ ਆ।
ਹਾਂ, ਪਰ ਆਪਾਂ ਕੀ ਕਰਾਂਗੇ ਪਤਾ ਕੀ ਕਰਾਂਗੇ? ਮੈਂ ਨਿਮਰਤ ਦੇ ਕੱਪੜੇ ਪਾ ਦੂੰ ਨਵੇਂ, ਤੇ ਤੁਸੀਂ ਮੈਨੂੰ ਦੋਨੇ ਜਾਣੇ ਸਾਨੂੰ, ਮੈਨੂੰ ਤੇ ਉਪਿੰਦਰ ਨੂੰ ਉੱਥੇ ਚੜਾਇਓ ਸਾਨੂੰ ਟ੍ਰੇਨ ਤੇ, ਠੀਕ ਹੈ?
ਠੀਕ ਹੈ ਨਾ ਮੇਰੇ?
ਠੀਕ ਹੈ, ਨਵੇਂ ਕੱਪੜੇ ਵੈਸੇ ਪਾ ਕੇ ਲੈ ਜੀ, ਫਿਰ ਤੂੰ ਮੁੜਿਆ ਆਈ ਤੇ ਅਸੀਂ ਉੱਥੇ ਆਪਦੀ ਗਰਮੀ ਵਾਲੀ ਸੀਟ ਤੇ ਬਹਿ ਜਾਂਗੇ, ਹੈ ਕਿ ਨਹੀਂ?
ਤੂੰ ਹੀ ਕੋਲ ਜਾਵਾਂਗੇ, ਉੱਥੇ ਪਾਰਟੀ ਕਰਾਂਗੇ।
ਹਾਂ, ਵਧੀਆ।
ਮਾਮੀ ਵੀ ਏਸੀ ਲੈ ਕੇ ਆਊ।
ਹੋਰ?
ਅਸੀਂ ਖਾਵਾਂਗੇ ਤੇ ਤੇ ਇੱਥੇ ਤਾਂ ਵਾਲੀ ਮਿਲਦੀ ਆ ਵੀ ਨਹੀਂ, ਵਾਪਸ ਲਿਆ ਦੇ।
ਐਤਕੀ ਹੋਰ। ਚੱਲ ਚੁੱਪ ਕਰ ਚੰਗਾ, ਇਹਨੇ ਨਹੀਂ ਜਾਣਾ। ਤੂੰ ਪਾਪਾ ਕੋਲ ਰਹੇਂਗੀ ਹੁਣ ਪੱਕਾ? ਪਿੱਛੇ ਹੋ ਪਹਿਲਾਂ ਤਾਂ ਪਾਪਾ ਵੀ ਨਹੀਂ ਜਾ। ਮੈਂ ਦੱਸ, ਤੂੰ ਜਾਏਂਗੀ ਕਿ ਨਹੀਂ ਜਾਏਂਗੀ?
ਨਾ।
ਜਾਂਦੀ ਨਹੀਂ ਪੱਕਾ?
ਚੰਗਾ, ਨਾ ਜਾ।
ਪਾਪਾ ਨਾਲ ਡਿਊਟੀ ਤੇ ਜਾਇਆ ਕਰੇਂਗੀ? ਕਿਵੇਂ ਲੈ ਕੇ ਜਾਣਗੇ ਪਾਪਾ ਤੈਨੂੰ? ਉੱਥੇ ਤਾਂ ਅਲਾਓ ਨਹੀਂ ਹੈ। ਕਾਹਦੇ ਕਾਹਦੇ ਚ? ਤੂੰ ਇੰਨੀ ਛੋਟੀ ਆ ਵੀ ਤੂੰ ਬੈਗ ਚ ਆ ਜਾਏਂਗੀ? ਹੈਂ,
ਆਏ ਕਾਕੇ ਆ।
ਐਂ ਕਰਕੇ ਆ ਜਾਓ। ਇਹਨੂੰ ਬੈਗ ਚ ਪਾ ਕੇ ਲੈ ਜਾਓਗੇ ਤੁਸੀਂ?
ਨਾ।
ਹਾਂ, ਬਸ ਠੀਕ ਹੈ ਫਿਰ, ਇਹ ਹੁਣ ਗੱਲ ਪੱਕੀ ਹੋ ਗਈ। ਉਪਿੰਦਰ, ਆਪਾਂ ਜਾਵਾਂਗੇ ਟ੍ਰੇਨ ਤੇ ਬਠਿੰਡੇ, ਚੀਜ਼ਾਂ ਖਾਵਾਂਗੇ।
ਗਰਮ ਸੀਟਾਂ ਤੇ।
ਹਾਂ, ਤੇ ਇਹਨੂੰ ਇੱਥੇ ਹੀ ਰਹਿਣ ਦੇ।
ਖਾ ਲਿਆ ਅਸੀਂ, ਮੈਂ ਵੀ ਖਾ ਲੂੰਗਾ।
ਇੱਥੇ
ਤੈਨੂੰ ਕੌਣ ਦਵਾਊਗਾ?
ਪਾਪਾ ਡਿਊਟੀ ਆਉਣਗੇ।
ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ ਇਸ ਗੱਲ ਦਾ।
ਹਾਂ।
ਅੱਜ ਮੈਨੂੰ ਫੋਨ ਆਇਆ ਸਚਿਨ ਤੇਂਦੁਲਕਰ ਦਾ।
ਹਟ।
ਹੋਰ ਸੁਬਾਹ ਤੇ ਮੈਂ ਜਦੋਂ ਮੈਂ ਫੋਨ ਚੱਕਿਆ, ਨੰਬਰ ਦੇਖਿਆ, ਮੈਂ ਕਿਹਾ ਵੀ ਇਹ ਕੌਣ ਆ? ਫਿਰ ਉਹਨੇ ਦੱਸਿਆ ਵੀ ਮੈਂ ਸਚਿਨ ਤੇਂਦੁਲਕਰ ਆ। ਸੱਚੀ ਗੱਲ ਦੱਸਦੀ ਆ।
ਹਾਂ, ਸੱਚੀ।
ਕੀ ਕਹਿੰਦਾ? ਕਹਿੰਦਾ
ਯਾਰ, ਸਵੇਰੇ ਗੱਲ ਹੋਈ ਹੈ ਮੇਰੀ ਤੇ ਸਚਿਨ ਤੇਂਦੁਲਕਰ ਮੈਨੂੰ ਕਹਿੰਦਾ ਜੀ ਗੱਲ ਸੁਣੋ ਮੇਰੀ, ध्यान से बात सुनिए।
ਹਾਂ।
मैं बोला बोलिए। बोला जो आपका वोट है ना बहुत कीमती है, तो अपना वोट समझ कर किसी को डालिए और ज़रूर डालिए, ठीक है? तो ऐसे करके सचिन तेंदुलकर ने आज मेरे से बात की। देख ले, तो ਝੂਠ ਕਾ ਮੰਨਦਾਗਾ? ਪੁੱਛੋ ਤੁਸੀਂ, ਉਹ ਆਇਆ ਸੀ ਨਾ ਮੈਨੂੰ ਫੋਨ। ਦੇਖ, ਇੰਨੀ ਮੈਂ ਸੈਲੀਬ੍ਰਿਟੀ ਬਣ ਗਈ, ਮੈਨੂੰ ਸਚਿਨ ਤੇਂਦੁਲਕਰ ਦੇ ਫੋਨ ਆਉਂਦੇ ਆ। ਹੁਣ ਮੈਂ ਵੀ ਮੈਂ ਕਹੂੰਗੀ ਵੀ ਹਾਂ, ਮੈਂ ਸਚਿਨ ਤੇਂਦੁਲਕਰ ਮੈਨੂੰ ਜਾਣਦਾ
ਹੂੰ।
ਹੈ। ਉਪਿੰਦਰ ਜਾਣਦਾ? ਪੁੱਛ ਲਓ ਪਾਪਾ ਨੂੰ, ਮੈਨੂੰ ਜਾਣਦਾ ਫੋਨ ਆਇਆ।
ਹਟ।
ਸੁਣ ਤਾਂ ਨਹੀਂ ਆਇਆ? ਸੁਣ ਤਾਂ ਨਹੀਂ ਫੋਨ ਆਇਆ?
ਹੂੰ।
ਸੋਨੂੰ ਤਾਂ ਨਹੀਂ ਆਇਆ ਫੋਨ?
ਮੈਨੂੰ ਵੀ ਆਇਆ ਸੀ।
ਕੀ ਕਹਿੰਦਾ ਸੀ ਤੁਹਾਨੂੰ? ਐਂ ਕਹਿੰਦੇ ਉਹ ਕਹਿੰਦਾ ਹੋਊਗਾ ਸਚਿਨ ਤੇਂਦੁਲਕਰ ਵੀ ਤੁਸੀਂ ਰਾਜਪਾਲ ਜੀ ਦੇ ਪਤੀ ਹੋ।
ਮੈਂ ਵੀ ਕਹਿੰਦਾ ਸੀ, ਕਹਿੰਦਾ ਵੀ ਉਹਨੂੰ ਵੀ ਲੈ ਜੀ, ਦੋਨੇ ਵੋਟ ਪਾਏ, ਦੋਨੇ ਜਾਣੇ ਵੋਟ ਪਾਏ।
ਹਾਂ, ਵੀ ਐਂ ਕਹਿੰਦਾ ਉਹ ਮੇਰੇ ਨਾਮ ਤੇ ਜਾਣਦੇ ਫਿਰ ਸਾਰੇ ਮੈਨੂੰ ਸੋਨੂੰ।
ਠੀਕ।
ਇਹੀ ਗੱਲ ਆ। ਦੇਖ ਲੈ, ਵੱਡੇ ਵੱਡੇ ਸਟਾਰ ਮੇਰੇ ਨਾਮ ਤੇ ਚੱਲਦੇ। ਕਿਉਂ ਚੱਲਦਾ ਫਿਰ ਸਿੱਕਾ ਰਾਜਪਾਲ ਦਾ ਦੁਨੀਆ ਤੇ?
ਹੂੰ।
ਮੇਰੇ ਬਿਨਾਂ ਤਾਂ ਪੱਤਾ ਵੀ ਨਹੀਂ ਝੂਲਦਾ। ਮੈਂ ਤੈਨੂੰ ਦੱਸਿਆ ਉਹਤੇ ਪਤਾ ਤੁਹਾਨੂੰ ਦੱਸਿਆ ਮੈਂ ਗੱਲ ਨਪਰੀ ਦਾ ਫੋਨ ਆਇਆ, ਕਹਿੰਦੀ ਬੇਬੇ ਦੀ ਕੋਈ ਅਕਾਊਂਟ ਖੁਲਵਾਉਣਾ ਗਾ ਵੀ ਖਾਤਾ ਖੁਲਵਾਉਣਾ ਬੈਂਕ 'ਚ, ਉਹ ਜਾ ਨਹੀਂ ਰਹੀ ਸੀਗੀ, ਉਹਦਾ ਖਾਤਾ ਬੰਦ ਹੋ ਗਿਆ, ਉਹ ਜਾ ਨਹੀਂ ਰਹੀ। ਕਹਿੰਦੀ ਮੈਨੂੰ ਵੀ ਦੂਜੇ ਉਹਨੇ ਕੋਟ ਵਾਲੇ ਨੇ, ਕੌਰਾਂ ਨੇ ਵੀ ਫੋਨ ਕਰ ਲਿਆ, ਇਹਨੇ ਵੀ ਕਰ ਲਿਆ, ਸੰਦੀਪ ਨੇ, ਸਾਰਿਆਂ ਨੇ ਮੱਥਾ ਮਾਰ ਲਿਆ। ਬਾਪੂ ਤਾਂ ਖਿਝ ਗਿਆ। ਬਾਪੂ ਕਹਿੰਦਾ ਅੱਜ ਤੋਂ ਬਾਅਦ, ਹੁਣ ਤੋਂ ਬਾਅਦ ਨਾ ਤਾਂ ਇਹਦੀ ਕਿਸੇ ਨਾਲ ਗੱਲ ਕਰਾਓ ਫੋਨ ਤੇ, ਤੇ ਨਾ ਕਹਿੰਦਾ ਇਹ ਗੱਲ ਕਰੂਗੀ। ਕਹਿੰਦਾ ਇੰਨੇ ਖਿਝ ਗਏ ਜਦੋਂ ਮੰਨੀ ਨਹੀਂ ਕਿਸੇ ਦੀ ਗੱਲ। ਤੇ ਆਪਣੀ ਜਦੋਂ ਮੈਨੂੰ ਫੋਨ ਆਇਆ, ਮੈਂ ਕਿਹਾ ਲੈ ਫੜਾ ਉਹਦੇ ਫੋਨ। ਮੈਂ ਦੋ ਚਾਰ ਮਾਰੀਆਂ ਦੁਖੀਆਂ ਤਿੱਕੀਆਂ। ਮੈਂ ਕਿਹਾ ਮੈਂ ਨਹੀਂ ਆਉਂਦੀ, ਜੇ ਤੂੰ ਕਹੇਂਗੀ ਮੈਂ ਛੁੱਟੀਆਂ ਚ ਆ ਜੂੰ, ਮੈਂ ਨਹੀਂ ਆਉਂਦੀ। ਮੈਂ ਕਿਹਾ ਦਿੱਲੀ ਤੇ ਫਿਰ ਅਕਾਊਂਟ ਖੁਲਵਾਇਆ ਹੀ। ਤੇ ਹੁਣ ਮੈਨੂੰ ਕਹਿੰਦੀ ਹਾਂ ਉਹ ਤਾਂ ਖੁਲਵਾਇਆ ਹੀ। ਮੈਂ ਕਿਹਾ ਕਿਉਂ ਮੰਨਿਆ ਰਾਜਪਾਲ ਦੇ ਨਾਂ ਨੂੰ? ਫਿਰ ਕਹਿੰਦੀ ਹਾਂ ਮੰਨ ਗਏ। ਮੈਂ ਕਿਹਾ ਮੇਰੀ ਮਾਂ ਮੈਨੂੰ ਇੰਨਾ ਪਿਆਰ ਕਰਦੀ ਤਾਂ ਛੋਟੀ ਆ ਨਾ, ਇਸ ਕਰਕੇ ਮੈਂ ਕਿਹਾ ਦੇਖ ਲੈ ਮੇਰੀ ਮਾਂ ਮੇਰੇ ਕਹਿਣ ਤੇ ਵਗ ਗਈ।
ਹੂੰ।
ਉਹ ਕਹਿੰਦੀ ਕੌਰਾ ਕਹਿੰਦੀ ਤੈਨੂੰ ਹੁਣ ਗਾਲਾਂ ਦਿੰਦੀ ਸੀ, ਕਹਿੰਦੀ ਦੇਖ ਲੈ, ਕਹਿੰਦੀ ਜ਼ਬਰਦਸਤੀ ਭੇਜਤਾ ਮੈਨੂੰ ਉਹਨੇ, ਤੇ ਕਹਿੰਦੀ ਮੈਂ ਤਾਂ ਜਾਣਾ ਨਹੀਂ ਚਾਹੁੰਦੀ ਸੀ।
ਖੇਡੇਗਾ?
ਤੇਰੇ ਕਹਿਣੇ ਤੇ ਸਵਾਹ ਬਗੀ ਹੈ, ਮੇਰੇ ਕਹਿਣ ਤੇ ਨਹੀਂ।
ਖੇਡੇਗਾ ਮੇਰੇ ਨਾਲ?
ਹਾਂ, ਤੁਸੀਂ ਤਾਂ ਗੱਲ ਕੀਤੀ ਨਹੀਂ ਸੀ।
ਮੇਰਾ ਨਾਮ ਲਿਆ ਉਹਨਾਂ ਨੇ ਵੀ ਉਹ ਆਊਗਾ ਜੀ ਉਹ।
ਚੰਗਾ ਰਹਿਣ ਦੋ। ਐ ਤਾਂ ਮੇਰੀ ਗੱਲ ਵੀ ਸੁਣਦੀ ਆ, ਸਮਝ ਆਈ?
ਤੇਰੀ ਕੌਣ ਸੁਣਦਾ ਘਰ ਚ?
ਸੁਣਦਾ ਕਿਉਂ ਨਹੀਂ? ਮੇਰੀ ਮਾਂ ਨੂੰ ਮੈਂ ਸਭ ਤੋਂ ਪਿਆਰੀ ਆ। ਕਹਿੰਦੀ ਨਹੀਂ, ਸੋਨੂੰ ਵੀ ਕਹਿੰਦੀ ਹੁੰਦੀ ਆ, ਨਰਿੰਦਰਾ ਲੜਿਆ ਨਾ ਕਰ, ਮੇਰੀ ਧੀ ਭੋਲੀ ਆ। ਕਹਿੰਦੀ ਨਹੀਂ, ਪਿਆਰ ਮੇਰੀ ਸਭ ਤੋਂ ਜ਼ਿਆਦਾ ਕਰਦੀ ਆ।
ਨਹੀਂ, ਤੂੰ ਆਦਤ ਕਰ। ਰੋਕਿਆ ਨਾ ਕਰ ਬੋਲ।
ਕਿੰਨੀਆਂ ਮਰਜ਼ੀ ਕਹਿੰਦੇ ਹੁੰਦੇ ਨਾ ਮਾਂ-ਬਾਪ ਦੇ ਘਰ ਕਿੰਨੀਆਂ ਮਰਜ਼ੀ ਧੀਆਂ ਪੁੱਤ ਹੋਣ, ਸਾਰਿਆਂ ਦੀ ਮਾਂ-ਬਾਪ ਕੋਲੇ ਅਲੱਗ-ਅਲੱਗ ਜਗ੍ਹਾ ਹੁੰਦੀ ਹੈ। ਸਭ ਤੋਂ ਵੱਡਾ ਤੇ ਸਭ ਤੋਂ ਛੋਟਾ ਜ਼ਿਆਦਾ ਪਿਆਰੇ ਹੁੰਦੇ ਆ। ਤੇ ਮੈਨੂੰ ਸਭ ਨੇ ਇੰਨਾ ਪਿਆਰ ਨਾਲ ਪਾਲਿਆ, ਸਭ ਤੋਂ ਜ਼ਿਆਦਾ ਪਿਆਰ ਮਿਲਿਆ।
ਇੱਧਰ ਮੈਸੇਜ ਵੀ ਆ ਗਿਆ ਸਚਿਨ ਦਾ।
ਹਾਂ, ਹੁਣ ਤਾਂ ਫਿਰ ਸਿੱਧੀ ਗੱਲਬਾਤ ਹੋ ਗਈ ਆਪਣੀ।
ਕਹਿੰਦਾ ਹੈ, प्रिय मतदाता, आपका वोट आपकी आवाज।
ਹਾਂ। ਹਾਂ।
आइए इस चुनाव में गर्व के साथ वोट डालें। चुनाव का पर्व देश का पर्व है।
ਹਾਂ।
वोटिंग संबंधित कोई भी जानकारी चाहिए, sachin.com पे संपर्क करें।
ਹਾਂ, ਬਸ ਫਿਰ ਸਿੱਧੀ ਗੱਲਬਾਤ ਹੁਣ ਆਪਣੀ ਹੋ ਗਈ। ਕਰਦੀ ਹਾਂ ਬਸ ਗੱਲਬਾਤ। ਹੁਣ ਆਪਾਂ ਪੈਸੇ 'ਚ ਹੀ ਖੇਲਣਾ ਫਿਰ, ਹੈਂ। ਬਸ ਫਿਰ ਸਚਨ ਆਪਣੀ ਸਿੱਧੀ ਗੱਲ।